ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Sanjiv Bawa ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਟਰੱਕ ਜੋ ਕਿ ਮੱਕੀ ਦੇ ਨਾਲ ਭਰਿਆ ਹੋਇਆ ਸੀ, ਉਹ ਤਿੱਬੜ ਦੇ ਨੇੜੇ ਪਲਟ ਜਾਂਦਾ ਆ। ਪਲਟਿਆ ਹੋਇਆ ਟਰੱਕ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਬੁਰੀ ਤਰ੍ਹਾਂ ਜਿਹੜਾ ਆ ਉਹ ਪਲਟਿਆ ਹੋਇਆ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਜਦੋਂ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਜਿਹੜਾ ਆ ਉਹ ਕਾਫੀ ਜ਼ਿਆਦਾ ਹੋ ਗਿਆ ਆ। ਇੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਡਰਾਈਵਰ ਨੇ ਇਹ ਵੀ ਕਿਹਾ ਕਿ ਟਰੱਕ ਪਲਟਣ ਦਾ ਕਾਰਨ ਇਹ ਹੈ ਕਿ ਜਦੋਂ ਸਾਹਮਣੇ ਤੋਂ ਦੂਸਰੀਆਂ ਗੱਡੀਆਂ ਆਉਂਦੀਆਂ ਤੇ ਉਹ ਜ਼ਿਆਦਾ ਲਾਈਟਾਂ ਮਾਰਨ ਕਰਕੇ ਅੱਗੇ ਕੁਝ ਨਹੀਂ ਦਿਖਦਾ ਤੇ ਫਿਰ ਇੱਕਦਮ ਜਿਹੜਾ ਆ ਉਹ ਗੱਡੀ ਕੱਚੇ ਲੈ ਜਾਣ ਨਾਲ ਪਲਟ ਜਾਂਦੀ ਏ। ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਇਹ ਟਰੱਕ ਜੋ ਕਿ ਪਲਟਿਆ ਹੋਇਆ ਆ। ਦੱਸ ਦਈਏ ਫਿਰ ਇੱਕ ਵਾਰੀ ਕਿ ਤਿੱਬੜ ਦੇ ਨੇੜੇ ਪਲਟਿਆ ਹੋਇਆ ਆ ਤੇ ਕਾਰਨ ਜਿਹੜੇ ਸਾਹਮਣੇ ਆਏ ਨੇ ਉਹ ਇਹੀ ਦੱਸਿਆ ਗਿਆ ਹੈ ਕਿ ਜਿਹੜੀਆਂ ਤਿੱਖੀਆਂ ਲਾਈਟਾਂ ਸਾਹਮਣੇ ਤੋਂ ਵੱਜਦੀਆਂ ਨੇ, ਉਹਨਾਂ ਕਰਕੇ ਅੱਖਾਂ ਧੁੰਦਿਆ ਜਾਂਦੀਆਂ ਨੇ, ਜਿਹਦੇ ਕਰਕੇ ਅੱਗੇ ਦਿਖਦਾ ਨਹੀਂ ਤੇ ਕਈ ਕਾਰਨਾਂ ਕਰਕੇ ਜਿਹੜਾ ਆ ਉਹ ਟਰੱਕ ਕੱਚੇ ਲੈ ਜਾਂਦੇ ਨੇ ਤੇ ਫਿਰ ਪਲਟ ਜਾਂਦਾ ਆ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਸਾਹਮਣੇ ਨਹੀਂ ਆਇਆ, ਪਰ ਮਾਲੀ ਨੁਕਸਾਨ ਤੁਸੀਂ ਦੇਖਦੇ ਪਏ ਹੋ ਕਾਫੀ ਜ਼ਿਆਦਾ ਟਰੱਕ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਮੱਕੀ ਦਾ ਵੀ ਕਾਫੀ ਜ਼ਿਆਦਾ ਉਹ ਨੁਕਸਾਨ ਹੋਇਆ ਆ। ਇਸ ਟਰੱਕ ਤੋਂ ਮੱਕੀ ਜਿਹੜੀ ਹੈ ਦੂਸਰੇ ਟਰੱਕ ਦੇ ਵਿੱਚ ਜਿਹੜੀ ਹੈ ਸ਼ਿਫਟ ਕੀਤੀ ਜਾ ਰਹੀ ਹੈ। ਜਿਹੜੀ ਇਹ ਡਰਾਈਵਰ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਆਓ ਸੁਣਦੇ ਹਾਂ ਕਿ ਡਰਾਈਵਰ ਨੇ ਇਸ ਦੇ ਉੱਤੇ ਆਪਣਾ ਕੀ ਕਿਹਾ ਕਿ ਕੀ ਹੋਇਆ।
ਠੀਕ ਆ।
ਜੀ ਬਾਪੂ ਜੀ, ਕੀ ਗੱਲ ਹੋ ਗਈ ਹੈ?
ਇਹ ਟਿੱਪਰ ਵਾਲਿਆਂ ਨੇ ਜੀ ਲਾਈਟਾਂ ਜਿਹੜੀਆਂ ਨਾ ਆਲਡੀ ਲਾਈਆਂ, ਇਹ ਜ਼ਿਆਦਾ ਲਾਈਆਂ ਆ। ਜਦੋਂ ਲਾਈਟਾਂ ਪੰਜ ਪੰਜ ਸੱਤ ਸੱਤ ਲਾਈਟਾਂ ਜਗਾਉਂਦੇ ਆ, ਮੂਹਰੇ ਗੱਡੀ ਵਾਲੇ ਦੂਜੇ ਗੱਡੀ ਵਾਲੇ ਨੂੰ ਤਾਂ ਬਾਡੀ ਵਾਲੇ ਨੂੰ ਦਿਖਦਾ ਹੀ ਕੁੱਖ ਨੀਗਾ। ਇਹ ਜਦੋਂ ਮਰਜ਼ੀ ਇਹ ਮੂਹਰੇ ਘੁਮਾ ਦਿੰਦੇ ਆ, ਘੁਮਾ ਕੇ ਬਸ ਗਾਹ ਜਾਂਦੇ। ਇੱਕ ਘੋੜੇ ਵਾਲੇ ਤੇ ਇੱਕ ਇਹ ਟਿੱਪਰ ਵਾਲੇ, ਇਹ ਦੋ ਦੇ ਜਿਹੜੀ ਆ ਇਹ ਬਾਡੀ ਵਾਲੀਆਂ ਗੱਡੀਆਂ ਨੂੰ ਤੇ ਜ਼ੀਰੋ ਕਰੀ ਜਾਂਦੇ ਆ।
ਤੇ ਕਿੱਥੋਂ ਆ ਰਹੇ ਸੀ?
ਅਸੀਂ ਆਏ ਕਰਤਾਰਪੁਰ ਤੋਂ।
ਤੇ ਕਿੱਥੇ ਜਾ ਰਹੇ ਸੀ?
ਪਠਾਨਕੋਟ।
ਤੇ ਕਾਹਦੇ ਲੋਡ ਕਾਹਦਾ ਸੀ?
ਮੱਕੀ ਆ।
ਕਿੰਨੇ ਵਜੇ ਦੀ ਗੱਲ ਹੈ?
ਇਹ 2 ਵਜੇ ਦੀ ਰਾਤ ਦੀ।
ਤੇ ਡਰਾਈਵਰ?
ਹਾਂਜੀ।
ਸੱਟਾਂ ਸੁੱਟਾਂ ਤੋਂ ਬਚਾਅ ਹੋ ਗਿਆ?
ਬਚਾ ਬਚਾ।
ਤੇ ਤੁਸੀਂ ਆਪ ਚਲਾ ਰਹੇ ਸੀ?
ਹਾਂਜੀ ਹਾਂਜੀ।
ਉਹ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤੇ 2-2.5 ਲੱਖ ਦਾ ਰੁਪਇਆ ਨੁਕਸਾਨ ਹੋਇਆ।
ਤੇ ਕੋਈ ਹੈ?
ਹਾਂਜੀ।
ਕੋਈ ਕਾਰਵਾਈ ਲਈ ਕੋਈ ਹੈ?
ਨਹੀਂ, ਕੋਈ ਕਾਰਵਾਈ ਕਰਨਾ।
ਤੇ ਟਿੱਪਰ ਵਾਲਾ?
ਟਿੱਪਰ ਤੇ ਦੌੜ ਗਿਆ ਉਦੋਂ ਹੀ ਨਿਕਲਦੇ ਨਿਕਲਦੇ ਨੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨਹੀਂ।
ਕੀ ਕਹਿਣਾ ਚਾਹੋਗੇ?
ਚੱਲ ਕਹਿਣਾ ਕੀ ਆ, ਹੁਣ ਜੋ ਮੁਕੱਦਰਾਂ 'ਚ ਲਿਖਿਆ ਉਹ ਮਿਲ ਗਿਆ, ਹੋਰ ਉੱਥੇ ਕੀ ਕਰਨਾ।
ਕੀ ਨਾਂ ਕੀ ਤੁਹਾਡਾ ਬਾਪੂ ਜੀ?
ਤਰਲੋਕ ਸਿੰਘ।
ਕਿੱਥੋਂ ਦੇ ਤੁਹਾਡੀ ਰਹਿਣ ਵਾਲੇ ਕਿੱਥੋਂ?
ਅਸੀਂ ਪਿੰਡ ਪੱਤੜ ਕਲਾਂ, ਕਰਤਾਰਪੁਰ ਦੇ ਲਾਗੇ, ਜ਼ਿਲ੍ਹਾ ਜਲੰਧਰ।
ਤੇ ਕਰਤਾਰਪੁਰ ਤੋਂ ਚੱਲ ਕੇ ਪਠਾਨਕੋਟ ਜਾ ਰਹੇ ਸੀ?
ਹਾਂਜੀ ਹਾਂਜੀ।
ਤੇ ਇੱਥੇ ਸਾਈਡ ਟਿੱਪਰ ਨੇ ਮਾਰੀ?
ਹਾਂਜੀ ਹਾਂਜੀ।